ਭਾਰਤੀ ਕਿਸਾਨ ਦੁਆਬਾ ਦੇ ਜਨਰਲ ਸਕੱਤਰ ਸਤਨਾਮ ਸਿੰਘ ਸਾਹਨੀ ਵੱਲੋਂ ਯੂਨੀਅਨ ਦੇ 20 ਦੇ ਕਰੀਬ ਅਹੁਦੇਦਾਰਾਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ। ਇਸ ਤੋਂ ਬਾਅਦ ਉਹਨਾਂ ਨੇ ਪ੍ਰੈਸ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਜਾਣਕਾਰੀ ਦਿੱਤੀ ਕਿ ਸ਼ੂਗਰ ਮਿੱਲ ਫਗਵਾੜਾ ਵੱਲ ਕਿਸਾਨਾਂ ਦੀ ਕਰੀਬ 50 ਕਰੋੜ ਰੁਪਇਆ ਬਕਾਇਆ ਰਾਸ਼ੀ ਹੈ, ਪਰੰਤੂ ਉਕਤ ਰਾਸ਼ੀ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਹਜੇ ਤੱਕ ਨਹੀਂ ਪਾਈ ਗਈ ਤੇ ਨਾ ਹੀ ਉਕਤ ਬਕਾਇਆ ਰਾਸ਼ੀ ਦਾ ਵਿਆਜ ਦਿੱਤਾ ਗਿਆ ਹੈ। ਮਿਲ ਮਾਲਕਾਂ ਦੇ ਖਿਲਾਫ ਢੁਕਵੀਂ ਕਾਰਵਾਈ ਵੀ ਨਹੀਂ ਕੀਤੀ ਗਈ ਤੇ ਉਕਤ ਰਕਮ ਦੀ ਪ੍ਰਾਪਤੀ ਦੇ ਲਈ ਉਹਨਾਂ ਵੱਲੋਂ ਕਈ ਵਾਰ ਪ੍ਰਸ਼ਾਸਨ ਨੂੰ ਮੰਗ ਪੱਤਰ ਵੀ ਸੌਂਪੇ ਗਏ ਨੇ, ਪਰੰਤੂ ਕਿਸੇ ਪ੍ਰਕਾਰ ਦਾ ਸਿੱਟਾ ਨਹੀਂ ਨਿਕਲਿਆ। ਉਹਨਾਂ ਕਿਹਾ ਕਿ ਹੁਣ ਯੂਨੀਅਨ ਵੱਲੋਂ ਸਹਿਯੋਗੀ ਯੂਨੀਅਨ ਨੂੰ ਨਾਲ ਲੈ ਕੇ 22 ਅਗਸਤ ਤੋਂ ਮਾਨਯੋਗ ਡਿਪਟੀ ਕਮਿਸ਼ਨਰ ਕਪੂਰਥਲਾ ਦੇ ਦਫ਼ਤਰ ਅੱਗੇ ਅਣਮਿੱਥੇ ਸਮੇਂ ਦੇ ਲਈ ਅੰਦੋਲਨ ਸ਼ੁਰੂ ਕਰ ਦਿੱਤਾ ਜਾਏਗਾ। ਹੋਰ ਉਹਨਾਂ ਕੀ ਕੁਝ ਕਿਹਾ, ਇੱਕ ਵਾਰ ਰੁਖ ਕਰਦੇ ਹਾਂ ਉਹਨਾਂ ਦੇ ਬਿਆਨਾਂ ਦਾ।
ਅੱਜ ਦੀ ਮੀਟਿੰਗ ਦਾ ਕੀ ਏਜੰਡਾ?
ਜਿਹੜੀ ਅੱਜ ਦੀ ਮੀਟਿੰਗ ਭਾਰਤੀ ਕਿਸਾਨ ਯੂਨੀਅਨ ਦੁਆਬਾ ਸਰਕਲ ਫਗਵਾੜਾ ਦੀ ਮੀਟਿੰਗ ਹੋਈ ਹੈ, ਇਹਦਾ ਮੁੱਖ ਏਜੰਡਾ ਇਹ ਹੈ, ਜਿਹੜਾ ਫਗਵਾੜਾ ਖੰਡ ਮਿੱਲ ਦਾ ਲਗਭਗ 50 ਕਰੋੜ ਰੁਪਏ ਦੀ ਬਕਾਇਆ ਰਾਸ਼ੀ ਹੈ, ਉਹ ਬੜੇ ਯਤਨ ਕੀਤੇ ਪਿਛਲੇ ਸਾਲਾਂ 'ਚ, ਦੋ ਤਿੰਨ ਐਗਰੀਮੈਂਟ ਪੰਜਾਬ ਸਰਕਾਰ ਦੇ ਬਾਵਜੂਦ ਕਰਨ ਦੇ ਬਾਵਜੂਦ ਅਜੇ ਤੱਕ ਗੰਨਾ ਕਿਸਾਨਾਂ ਨੂੰ ਜਿਹੜੀ 21-22 ਦੀ ਹੈ, 27 ਕਰੋੜ ਰੁਪਇਆ ਪੇਮੈਂਟ ਪੁਰਾਣੀ ਹੈ, ਪਲੱਸ 22 ਕਰੋੜ ਰੁਪਈਆ ਇਸ ਸਾਲ ਦਾ ਵਿਆਜ ਇਸ ਤੋਂ ਵੱਖਰਾ, ਉਹ ਪੇਮੈਂਟ ਨਾ ਮਿਲਣ ਕਰਕੇ ਬੜੇ ਯਤਨਾਂ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਅਗਵਾਈ ਵਿੱਚ 22 ਤਰੀਕ ਨੂੰ ਡਿਪਟੀ ਕਮਿਸ਼ਨਰ ਕਪੂਰਥਲਾ ਦੇ ਅੱਗੇ ਅਣਮਿੱਥੇ ਸਮੇਂ ਦਾ ਅੰਦੋਲਨ ਕਰਨ ਦਾ ਜਿਹੜਾ ਫੈਸਲਾ ਸੀ ਅੱਜ ਦੀ ਮੀਟਿੰਗ 'ਚ ਕੀਤਾ। ਅੱਜ ਇੱਥੋਂ ਜਾ ਕੇ ਅੱਜ ਜਲੰਧਰ ਬਕਾਇਦਾ ਪ੍ਰੈਸ ਕਾਨਫਰੰਸ ਜਲੰਧਰ ਪ੍ਰੈਸ ਕਲੱਬ ਵਿੱਚ ਜਾ ਕੇ ਅਗਲਾ ਜਿਹੜਾ ਅੰਦੋਲਨ ਹੈ ਉਹਦਾ ਅਸੀਂ ਐਲਾਨ ਕਰਨ ਜਾ ਰਹੇ ਹਾਂ। 2:30 ਵਜੇ ਪ੍ਰੈਸ ਕਲੱਬ ਜਲੰਧਰ ਤੋਂ ਅਸੀਂ ਜਿਹੜਾ ਅੰਦੋਲਨ ਹੈ ਉਹ ਸਾਨੂੰ ਮਜਬੂਰ ਹੋ ਕੇ ਕਰਨਾ ਪੈ ਰਿਹਾ, ਕਿਉਂਕਿ 2020 ਤੇ ਲਗਾਤਾਰ ਸਾਰੀਆਂ ਤਾਕਤਾਂ ਡੀਸੀ ਕਪੂਰਥਲਾ ਕੋਲ ਹੋਣ ਦੇ ਬਾਵਜੂਦ ਖੰਡ ਮਿੱਲ ਮਾਲਕਾਂ ਦੀ ਜਿਹੜੀ ਪ੍ਰਾਪਰਟੀ ਵੇਚ ਕੇ ਕਿਸਾਨਾਂ ਨੂੰ ਅਦਾਇਗੀ ਕੀਤੀ ਜਾਣੀ ਸੀ, ਉਹ ਬਿਲਕੁਲ ਅਦਾਇਗੀ ਨਹੀਂ ਕੀਤੀ ਗਈ। ਜ਼ਿਲ੍ਹਾ ਪ੍ਰਸ਼ਾਸਨ, ਪੰਜਾਬ ਸਰਕਾਰ ਕਿਸਾਨਾਂ ਨੂੰ ਪੇਮੈਂਟ ਦਿਵਾਉਣ ਦੇ ਵਿੱਚ ਬਿਲਕੁਲ ਅਸਫਲ ਰਿਹਾ। ਸਾਰੇ ਵਰਤਾਰੇ ਤੋਂ ਦੁਖੀ ਹੋ ਕੇ ਜਿਹੜੇ ਗੰਨਾ ਕਿਸਾਨ ਆ, ਭਾਰਤੀ ਕਿਸਾਨ ਯੂਨੀਅਨ ਦੁਆਬਾ ਆਪਣੀਆਂ ਸਹਿਯੋਗੀ ਜਥੇਬੰਦੀਆਂ ਨੂੰ ਨਾਲ ਲੈ ਕੇ ਡਿਪਟੀ ਕਮਿਸ਼ਨਰ ਕਪੂਰਥਲਾ 22 ਅਗਸਤ ਤੋਂ ਲਗਾਤਾਰ ਅੰਦੋਲਨ ਜਿਹੜਾ ਸ਼ੁਰੂ ਕਰਨ ਜਾ ਰਹੀ ਹੈ।
ਸਰ, 15 ਅਗਸਤ ਨੂੰ ਦੇਖਦੇ ਹੋਏ ਕਿ ਅਗਲੀ ਰਣਨੀਤੀ ਕੀ ਆਪਣੀ ਜੀ?
ਨਹੀਂ, 15 ਅਗਸਤ ਨੂੰ ਅਸੀਂ ਨਹੀਂ ਕੋਈ ਐਕਸ਼ਨ ਨਹੀਂ ਕਰ ਰਹੇ। 15 ਅਗਸਤ ਨੂੰ ਜਿਹੜਾ ਉਹ ਜ਼ਿਲ੍ਹਾ ਹੈੱਡਕੁਆਟਰਾਂ ਤੇ ਕੀਤਾ ਜਾਊਗਾ, ਫਗਵਾੜੇ ਵਿਖੇ ਨਹੀਂ ਕੀਤਾ ਜਾਊਗਾ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਆਪਣੇ ਇਲਾਕੇ ਦੇ ਵਿੱਚ ਖੰਡ ਮਿੱਲ ਫਗਵਾੜਾ ਦਾ ਏਰੀਆ, ਉੱਥੇ ਕਿਸਾਨਾਂ ਨਾਲ ਮੀਟਿੰਗਾਂ ਕਰਾਂਗੇ। ਅਗਲੇ ਅੰਦੋਲਨ ਦੀ ਤਿਆਰੀ ਕਰਕੇ ਜਿਹੜਾ ਵੱਡਾ ਅੰਦੋਲਨ ਅਸੀਂ ਕਰਨ ਜਾ ਰਹੇ ਹਾਂ, ਸਾਡਾ ਸਾਰਾ ਧਿਆਨ ਉਹਦੇ ਤੇ ਹੈ। 15 ਅਗਸਤ ਦਾ ਪ੍ਰੋਗਰਾਮ ਅਸੀਂ ਫਗਵਾੜਾ 'ਚ ਨਹੀਂ ਕਰ ਰਹੇ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਖਾਸ ਰਿਪੋਰਟ।